ਇੱਕ ਜਗ੍ਹਾ ਕਿਸੇ ਦੇ ਘਰ ਵਿੱਚ ਲੜੀਆਂ ਚੱਲ ਰਹੀਆਂ ਸੀ ਪਾਠਾਂ ਦੀਆਂ। ਤੇਰਾਂ ਦਿਨ ਦੀ ਲੜੀ ਸੀ, ਬਾਰ੍ਹਵੇਂ ਦਿਨ ਦੀ ਗੱਲ ਹੈ। ਅਸੀਂ ਖੜ੍ਹੇ ਸੀ, ਨਾਲ ਹੀ ਦੋ ਚਾਰ ਗੁਰਮੁਖ ਪਿਆਰੇ ਹੋਰ ਖੜ੍ਹੇ ਸਨ। ਕਦਮ ਪਿੱਛੇ ਤਿੰਨ ਚਾਰ ਬੀਬੀਆਂ ਖੜੀਆਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ। ਇੱਕ ਦੂਜੀ ਨੂੰ ਕਹਿੰਦੀ ਕਿ ਤੇਰਾ ਕੋਈ ਨਾਗਾ ਪਿਆ ਹੈ ਲੜੀਆਂ ਦੇ ਪਾਠਾਂ ਦੀ ਰੋਲ ਦੇਣ ਦਾ? ਉਹ ਕਹਿੰਦੀ, ਮੇਰੇ ਨਾਗੇ ਪਏ ਹਨ। ਪਹਿਲੀ ਕਹਿੰਦੀ, ਵੇਖਿਆ, ਮੇਰਾ ਇੱਕ ਵੀ ਨਾਗਾ ਨਹੀਂ ਪਿਆ। ਜਦੋਂ ਉਸ ਬੀਬੀ ਦੀ ਇੰਨੀ ਗੱਲ ਸੁਣੀ ਤਾਂ ਆਪਣੇ ਕੋਲ ਖੜੇ ਗੁਰਮੁਖਾਂ ਨੂੰ ਕਿਹਾ, ਇਹ ਬੀਬੀ ਕੱਲ੍ਹ ਨਹੀਂ ਆ ਸਕੇਗੀ, ਭਾਵੇਂ ਵਾਹਿਗੁਰੂ ਕੋਈ ਪਰਚਾ ਪਾਵੇ, ਕੋਈ ਕਿਸੇ ਤਰ੍ਹਾਂ ਦੀ ਰੁਕਾਵਟ ਪਾਵੇ, ਕਿਉਂਕਿ ਇਸ ਦੇ ਕਦਮ ਦਮ ਵਿੱਚ ਆ ਕੇ ਆਪਣੀ ਚੀਜ਼ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਈ ਵਾਰੀ ਅਸੀਂ ਗੱਲ ਨੂੰ ਘੁਮਾ ਕੇ ਆਪਣੀ ਚੀਜ਼ ਨੂੰ ਪ੍ਰਗਟ ਕਰਨ ਦਾ ਯਤਨ ਕਰਦੇ ਹਾਂ। ਆਪਣੇ ਆਪ ਪ੍ਰਗਟ ਹੋਵੇ ਕੋਈ ਗੁਨਾਹ ਨਹੀਂ, ਪਰ ਜਦੋਂ ਆਪ ਪ੍ਰਗਟ ਕਰਾਂਗੇ ਤਾਂ ਕਮਾਈ ਡੁੱਲ ਜਾਂਦੀ ਹੈ। ਇੱਕ ਗੁਰਮੁਖ ਪਿਆਰੇ ਦੇ ਅਸੀਂ ਸਵੇਰੇ ਸੱਤ ਵਜੇ ਘਰ ਗਏ ਤਾਂ ਉਹ ਸੁੱਤਾ ਪਿਆ ਸੀ। ਸਾਨੂੰ ਵੇਖ ਕੇ ਕਹਿਣ ਲੱਗਾ, ਜੇ ਕੋਈ ਦੋ ਵਜੇ ਰਾਤ ਉੱਠੇ ਤੇ ਨੇਮ ਕਰਕੇ ਫਿਰ ਸੋ ਜਾਵੇ, ਲੋਕਾਂ ਨੇ ਤਾਂ ਇਹ ਸੋਚਣਾ ਹੈ ਕਿ ਇਹ ਐਨੀ ਦੇਰ ਸੁੱਤਾ ਪਿਆ ਹੈ, ਇਹ ਕੀ ਹੈ? ਉਹ ਪ੍ਰਗਟ ਕਰਨਾ ਚਾਹੁੰਦਾ ਸੀ ਆਪਣੀ ਚੀਜ਼ ਨੂੰ ਕਿ ਮੈਂ ਦੋ ਵਜੇ ਉੱਠਦਾ ਹਾਂ। ਇੱਕ ਹੋਰ ਸੱਜਣ ਦਾਸ ਨੂੰ ਕਹਿੰਦਾ, ਮੈਂ ਰਾਤ ਨੂੰ ਦਸ ਤੋਂ ਬਾਰਾਂ ਬਹੀਆਂ ਲਿਖਦਾ ਹਾਂ, ਕੋਈ ਗੱਲ ਤਾਂ ਨਹੀਂ? ਮੈਂ ਬੜਾ ਹੈਰਾਨ ਕਿ ਰਾਤ ਦਸ ਤੋਂ ਬਾਰਾਂ ਬਹੀਆਂ, ਇਹ ਕਿਉਂ? ਉਸਦੇ ਨਾਲ ਹੀ ਲਫ਼ਜ਼ ਸੀ, ਕਹਿੰਦਾ ਮੈਂ ਨਾਲ ਹੀ ਬਾਰਾਂ ਵਜੇ ਇਸ਼ਨਾਨ ਕਰ ਲੈਂਦਾ ਹਾਂ, ਫਿਰ ਮੈਂ ਚਾਰ ਵਜੇ ਤੱਕ ਜਪ ਤਪ ਕਰਦਾ ਹਾਂ। ਹੁਣ ਇਹ ਸਭ ਕੀ ਸੀ? ਗੱਲ ਨੂੰ ਘੁਮਾ ਕੇ ਆਪਣਾ ਨੇਮ ਦੱਸਣਾ ਚਾਹੁੰਦਾ ਸੀ। ਮੇਰੀ ਜੇਬ 'ਚ ਗੁਟਕਾ ਸੀ। ਦਾਸ ਨੇ ਕਿਹਾ, ਹੱਥ ਤੇ ਨਹੀਂ ਰੱਖਾਂਗਾ ਗੁਟਕੇ ਤੇ, ਪਰ ਵੱਲ ਵੇਖ ਕੇ ਸੱਚਾਈ ਦੱਸ ਦੇ ਕਿ ਜਿਹੜੀ ਗੱਲ ਅੱਜ ਪੁੱਛੀ ਹੈ ਕਿਸੇ ਹੋਰ ਨੂੰ ਵੀ ਪੁੱਛੀ ਹੈ। ਹੁਣ ਬਾਣੀ ਦਾ ਡਰ ਸੀ, ਕਹਿਣ ਲੱਗਾ, ਬਾਰਾਂ ਤੇਰਾਂ ਨੂੰ ਪੁੱਛ ਬੈਠਾ ਹਾਂ। ਇਹ ਕੀ ਸੀ? ਗੱਲ ਕਿਸੇ ਤਰੀਕੇ ਛੇੜਨੀ ਤੇ ਦੱਸਣਾ। ਬਾਰਾਂ ਤੋਂ ਅੱਠ ਮੈਂ ਰਾਤੀ ਨੇਮ ਕਰਦਾ ਹਾਂ। ਇਸੇ ਤਰ੍ਹਾਂ ਬੰਦਾ ਜਦੋਂ ਥਾਂ ਥਾਂ ਆਪਣੇ ਨੇਮ ਨੂੰ ਪ੍ਰਗਟ ਕਰਦਾ ਹੈ, ਗੱਲ ਨੂੰ ਘੁਮਾ ਕੇ ਇਸੇ ਤਰ੍ਹਾਂ ਸ਼ੌਂਕ ਨਾਲ ਦੱਸਦਾ ਹੈ, ਅਗਲੇ ਦਿਨ ਉਹ ਨੇਮ ਨਹੀਂ ਰਹਿੰਦਾ ਜਾਂ ਕੁਝ ਦਿਨਾਂ ਵਿੱਚ ਹੀ ਉਹ ਚੀਜ਼ ਖਤਮ ਹੋ ਜਾਂਦੀ ਹੈ। ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਸਵੇਰੇ ਆਸਾ ਦੀ ਵਾਰ ਦੇ ਪ੍ਰੋਗਰਾਮ ਹੁੰਦੇ ਸਨ। ਇਸੇ ਤਰ੍ਹਾਂ ਹੀ ਇੱਕ ਗੁਰਮੁਖ ਪਿਆਰਾ ਜਿਸ ਦਾ ਸਵੇਰੇ ਆਸਾ ਦੀ ਵਾਰ ਤੇ ਪਹੁੰਚਣ ਦਾ ਨੇਮ ਸੀ, ਇੱਕ ਦਿਨ ਦਾਸ ਨੂੰ ਕਹਿਣ ਲੱਗਾ, ਮੈਂ ਅੱਜ ਕੱਲ੍ਹ ਆਸਾ ਦੀ ਵਾਰ ਤੇ ਨਹੀਂ ਆਉਂਦਾ। ਮੈਂ ਰਾਤ ਬਾਰਾਂ ਵਜੇ ਤੱਕ ਆਪਣੀ ਦੁਕਾਨ ਤੇ ਲਿਖਤ ਪੜਤ ਦੇ ਕੰਮ ਕਰਦਾ ਹਾਂ। ਬਾਰਾਂ ਵਜੇ ਇਸ਼ਨਾਨ ਕਰਕੇ ਸਿਮਰਨ ਬੰਦਗੀ ਕਰਦਾ ਹਾਂ, ਫਿਰ ਸਵੇਰੇ ਸੋ ਜਾਂਦਾ ਹਾਂ। ਇਸ ਕਰਕੇ ਸਵੇਰੇ ਆਸਾ ਦੀ ਵਾਰ ਤੇ ਪ੍ਰੋਗਰਾਮ ਤੇ ਨਹੀਂ ਪਹੁੰਚ ਜਾਂਦਾ। ਮੈਂ ਉਸ ਨੂੰ ਕਿਹਾ, ਜੇ ਮੈਂ ਪੁੱਛਦਾ ਕਿ ਤੂੰ ਸਵੇਰੇ ਆਸਾ ਦੀ ਵਾਰ ਤੇ ਨਹੀਂ ਆਉਂਦਾ, ਤੂੰ ਜਵਾਬ ਦਿੰਦਾ ਤੇ ਹੋਰ ਕੋਈ ਹੋਰ ਗੱਲ ਸੀ। ਮੈਂ ਪੁੱਛਿਆ ਹੀ ਨਹੀਂ ਤੈਨੂੰ, ਤੂੰ ਆਪਣੇ ਆਪ ਦੱਸ ਰਿਹਾ ਹੈ। ਮੈਂ ਰਾਤ ਬਾਰਾਂ ਵਜੇ ਇਸ਼ਨਾਨ ਕਰਕੇ ਸਿਮਰਨ ਕਰਦਾ ਹਾਂ। ਤੂੰ ਰਹਿ ਨਹੀਂ ਸਕਿਆ। ਤੇਰੇ ਅੰਦਰ ਇਹ ਲਾਲਸਾ ਸੀ ਕਿ ਮੈਂ ਕਿਸੇ ਤਰੀਕੇ ਆਪਣੀ ਚੀਜ਼ ਨੂੰ, ਮੇਰਾ ਨੇਮ ਪ੍ਰਗਟ ਹੋ ਜਾਵੇ। ਮੈਨੂੰ ਪੁੱਛਦਾ ਵੀ ਤਾਂ ਵੀ ਤੇਰੇ ਅੰਦਰ ਪ੍ਰਗਟ ਕਰਨ ਦੀ ਲਾਲਸਾ ਨਾ ਹੁੰਦੀ, ਤਾਂ ਤੇਰਾ ਇਹ ਜਵਾਬ ਹੋਣਾ ਸੀ ਕਿ ਗੁਰੂ ਕੋਈ ਹੋਰ ਨੇਮ ਕਰਾ ਲੈਂਦਾ ਹੈ, ਇਸ ਕਰਕੇ ਨਹੀਂ ਆਉਂਦਾ। ਇਹ ਇੱਕ ਬੜਾ ਵੱਡਾ ਔਗਣ ਸੀ, ਆਪਣੀ ਭਗਤੀ ਨੂੰ ਪ੍ਰਗਟ ਕਰਨਾ। ਇਸ ਤਰ੍ਹਾਂ ਭਗਤੀ ਥਾਂ ਹੀ ਨਹੀਂ ਪੈਂਦੀ। ਜੇ ਚਾਹੁੰਦੇ ਹੋ ਜਪਿਆ ਹੋਇਆ ਨਾਮ ਸੰਭਾਲਿਆ ਜਾਵੇ, ਕੋਈ ਵੀ ਚੰਗੇ ਤੋਂ ਚੰਗਾ ਕੰਮ ਕਰਕੇ ਪ੍ਰਗਟ ਨਾ ਕਰਿਓ। ਬਾਬਾ ਨੰਦ ਸਿੰਘ ਜੀ ਦੇ ਬਚਨ ਹਨ, ਨਾਮ ਜਪਣਾ ਔਖਾ ਹੈ। ਨਾਮ ਜਪ ਕੇ, ਘਾਲਣਾ ਕਰਕੇ, ਬੰਦਗੀ ਕਰਕੇ ਜਾਂ ਸਰੀਰ ਕਰਕੇ, ਕੋਈ ਗੁਰੂ ਘਰ ਦੀ ਸੇਵਾ ਕਰਕੇ ਜਾਂ ਦਾਨ ਪੁੰਨ ਕਰਕੇ, ਕਮਾਈ ਕਰਕੇ, ਕਮਾਈ ਨੂੰ ਸੰਭਾਲਣ ਦੀ ਜੁਗਤੀ ਚਾਹੀਦੀ ਹੈ। ਸੰਭਾਲਣਾ ਉਹੀ ਹੈ ਜਿਸ ਨੂੰ ਜੁਗਤੀਆਂ ਦਾ ਪਤਾ ਹੋਵੇ। ਜਿਹੜਾ ਜੁਗਤੀਆਂ ਨੂੰ ਸਮਝ ਕੇ ਦਸ ਵੀਹ ਪੈਸੇ ਚੱਲਦਾ ਹੈ, ਯਤਨ ਕਰਦਾ ਹੈ ਕਮਾਈ ਨੂੰ ਸੰਭਾਲਣ ਦਾ, ਉਹੀ ਅਗਾਂਹ ਵੱਧ ਸਕਦਾ ਹੈ। ਜਿਸ ਨੂੰ ਨਹੀਂ ਸਮਝ, ਉਹ ਨਾਲ ਨਾਲ ਭਾਂਡਾ ਭਰਦਾ ਹੈ ਤੇ ਨਾਲ ਹੀ ਡੁੱਲਦਾ ਜਾਂਦਾ ਹੈ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।